ਜੰਡਿਆਲਾ ਗੁਰੂ ਵਿਖੇ ਗੁੰਡਾਗਰਦੀ ਦਾ ਨੰਗਾ ਨਾਚ। ਜੰਡਿਆਲਾ ਗੁਰੂ ਤੜਕਸਾਰ ਇੱਕ ਵਾਰ ਫਿਰ ਹੋਈ ਫਾਇਰਿੰਗ। ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਫਾਇਰਿੰਗ ਕੀਤੀ ਗਈ ਜੰਡਿਆਲਾ ਗੁਰੂ ਦੇ ਮੁਹੱਲਾ ਸੱਤਵਾੜ ਨਵੀਂ ਕਲੋਨੀ ਵਿੱਚ, ਜਿੱਥੇ ਤਿੰਨ ਮਹੀਨੇ ਪਹਿਲਾਂ ਗੋਲੀ ਚੱਲੀ ਸੀ ਦੋ ਗੁੱਟਾਂ ਦੇ ਵਿਚਕਾਰ। ਇਸ ਪਰਿਵਾਰ ਵੱਲੋਂ ਦੱਸਿਆ ਗਿਆ ਸੀ ਕਿ ਲੱਭੂ ਦਾ ਆਹ ਘਰ ਹੈ, ਜਿਸ ਨੇ ਅੱਜ ਤੜਕਸਾਰ ਹੀ ਘਰ ਦੇ ਅੰਦਰ ਵੜ ਕੇ ਪਹਿਲਾਂ ਇੱਟਾਂ ਰੋੜੇ ਚਲਾਏ ਤੇ ਫਿਰ ਔਰਤ ਨੂੰ ਜ਼ਖਮੀ ਕੀਤਾ। ਉਸ ਤੋਂ ਬਾਅਦ ਘਰ ਦੇ ਵਿੱਚ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਦੋ ਜਿੰਦਾ ਕਾਰਤੂਸ, ਇੱਕ ਖੋਲ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਲੱਭੂ ਨਾਮਕ ਨੌਜਵਾਨ ਤੋਂ ਖਤਰਾ ਹੈ। ਪੁਲਿਸ ਵੱਲੋਂ ਅਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਤਾਂ ਜਿਹੜੀ ਤੜਕਸਾਰ ਚਾਰ ਕੁ ਵਜੇ ਦੇ ਕਰੀਬ ਸਤਵਾਰ ਦੇ ਫਾਇਰਿੰਗ ਹੋਈ ਹੈ, ਕੀ ਮਾਮਲਾ ਹੈਗਾ ਜੀ?
ਜੰਡਿਆਲਾ ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਸਾਨੂੰ ਮੁਹੱਲਾ ਸਤਵਾੜ ਨਵੀਂ ਆਬਾਦੀ ਬਬਲੀ ਨਾਮਕ ਔਰਤ ਵੱਲੋਂ ਦਰਖਾਸਤ ਦਿੱਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਲੱਭੂ ਨਾਮਕ ਲੜਕੇ ਨੇ ਘਰ ਦੇ ਅੰਦਰ ਵੜ ਕੇ ਭੰਨਤੋੜ ਕੀਤੀ ਹੈ ਤੇ ਸੱਟਾਂ ਵੀ ਲਗਾਈਆਂ, ਪਰ ਅਜੇ ਤੱਕ ਇਹ ਨਹੀਂ ਦੱਸਿਆ ਗਿਆ ਕਿ ਕੋਈ ਫਾਇਰਿੰਗ ਵੀ ਕੀਤਾ ਗਿਆ ਹੈ।
ਆਂਦੇ ਸੀ ਇਹਨਾਂ ਨੂੰ ਗੋਲੀ ਤਾਂ ਚੱਲੀ ਹੋਈ ਸੀ ਨਾ ਪਹਿਲਾਂ ਵੀ ਇੱਧਰ ਵੀ।
ਜਿਸ ਦਾ ਕਹਿਣਾ ਹੈ ਕਿ ਜੋ ਵੀ ਦੋਸ਼ੀ ਪਾਇਆ ਜਾਵੇਗਾ, ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸੁਬਾਹ ਮੰਡੇ ਚਾਰ ਵਜੇ ਆਇਆ ਸੀ ਲੱਭੂ। ਚਾਰ ਵਜੇ ਆਣ ਕੇ ਮਤਲਬ ਕਿ ਦਰਵਾਜ਼ਾ ਖੜਕਾਈ ਜਾ ਰਿਹਾ ਸੀਗਾ। ਅਸੀਂ ਬੋਲਿਆ ਕੌਣ ਤੁਸੀਂ, ਕੌਣ ਜੋ? ਤੇ ਬੋਲੇ ਦਰਵਾਜ਼ਾ ਖੋਲੋ। ਮੈਂ ਕਿਹਾ ਅਸੀਂ ਦਰਵਾਜ਼ਾ ਨਹੀਂ ਖੋਲਣਾ, ਤੁਸੀਂ ਬੋਲੋ ਤੁਸੀਂ ਹੈ ਕੌਣ ਜੋ? ਤੇ ਬੋਲੇ ਮੈਨੂੰ ਕਹਿੰਦਾ ਆਣ ਕੇ ਸਾਡੇ ਸਾਰੇ ਪਰਿਵਾਰ ਨੂੰ ਕਹਿੰਦਾ ਜੇ ਤੁਸੀਂ ਅੱਜ ਨਾ ਬੂਹਾ ਖੋਲਿਆ ਨਾ ਤਾਂ ਅਸੀਂ ਆਣ ਕੇ ਫਾਇਰ ਕਰ ਦੇਣੇ ਤੁਹਾਨੂੰ, ਸਾਰੇ ਟੱਬਰ ਨੂੰ ਭੁੰਨ ਕੇ ਜਾਣਾ ਅੱਜ। ਤੇ ਮੈਂ ਕਿਹਾ ਅਸੀਂ ਨਹੀਂ ਬੂਹਾ ਖੋਲਣਾ। ਆਣ ਕੇ ਸਾਡਾ ਦਰਵਾਜ਼ਾ ਤੋੜਿਆ ਇਹਨਾਂ ਨੇ, ਮੇਰੀ ਮੰਮਾ ਦੇ ਆਣ ਕੇ ਸੱਟਾਂ ਪੇਟਾਂ ਲਗਾਈਆਂ ਆਣ ਕੇ ਇਹਨਾਂ ਨੇ। ਫਿਰ ਇਹਨਾਂ ਅਸੀਂ ਚੌਂਕੀ ਗਏ ਆ, ਚੌਂਕੀ ਬਾਅਦ ਆਣ ਕੇ ਫਿਰ ਇਹਨਾਂ ਨੇ ਤੋੜ ਭੰਨ ਸਾਡੇ ਕਰਦੀ ਜ਼ਿਆਦਾ ਕੀਤੀ ਆਣ ਕੇ ਫਿਰ ਇਹਨਾਂ ਨੇ।
ਦੱਸਿਆ ਜਾ ਰਿਹਾ ਕਿ ਫਾਇਰਿੰਗ ਵੀ ਕੀਤੀ ਗਈ ਹੈ।
ਹਾਂਜੀ, ਫਾਇਰਿੰਗ ਵੀ ਹੋਈ ਇੱਥੇ, ਸਾਡੇ ਮਗਰੋਂ ਹੋਈ ਸੀ, ਚੌਂਕੀ ਚਲੇ ਗਏ ਆ, ਸਾਡੇ ਮਗਰੋਂ ਹੋਈ ਆ।
ਮਗਰੋਂ ਹੋਈ ਆ ਕੇ, ਮਗਰੋਂ ਹੋਈ।
ਕਿੰਨੇ ਜਿਹੜੇ ਰੌਂਦ ਜਿਹੜੇ ਆ ਉਹ ਫਾਇਰ ਕੀਤੇ ਗਏ?
ਤਿੰਨ ਹੋਏ ਸੀ, ਪਏ ਹੋਏ ਸੀਗੇ ਇੱਥੇ, ਦੋ ਲੱਭੇ ਹੋਏ ਆ, ਇੱਕ ਫਾਇਰ ਕੱਢਿਆ ਉਹਨਾਂ ਨੇ।
ਦੋ ਉੱਥੋਂ ਲੱਭੇ ਜੀ, ਇੱਕ ਉੱਥੋਂ ਲੱਭਾ ਜੀ।
ਕੀ ਕਾਰਨ ਕੀ ਰਿਹਾ?
ਕਾਰਨ ਇੱਥੇ ਇਹਨਾਂ ਨੇ ਗੋਲੀ ਚਲਾਈ ਸੀ। ਗੋਲੀ ਚਲਾਉਣ ਦੇ ਕਾਰਨ ਉਹਨਾਂ ਨੇ ਖੋਂਦਬਾਜ਼ੀ ਨਾਲ ਸਾਨੂੰ ਆਣ ਕੇ ਇਹਨਾਂ ਨੇ ਕਿਹਾ ਵੀ ਤੁਸੀਂ ਇਹਨੇ ਸਾਡੀ ਗੱਲ ਤੇ ਗਵਾਹੀ ਦਿੱਤੀ ਆ, ਸਾਡੇ ਮੁੰਡੇ ਨੇ ਗਵਾਹੀ ਦਿੱਤੀ ਆ ਵੀ ਆਹ ਘਰ ਹੈਗੇ ਸੀ ਉਹਨਾਂ ਦੇ।
ਮੁੰਡਾ ਘਰ ਦੱਸ ਕੇ ਆਇਆ ਜਿਸ ਦਿਨ ਇਹਨਾਂ ਨੇ ਗੋਲੀ ਚਲਾਈ ਹੈ।
ਇਹਨੇ ਆਣ ਕੇ ਕਿਹਾ ਤੁਸੀਂ ਇੰਨੀ ਗੱਲ ਕਾਹਤੋਂ ਕਹੀ ਹੈ, ਸਾਡਾ ਨਾਂ ਕਾਹਤੋਂ ਲਿਆ, ਸਾਡਾ ਘਰ ਕਦੋਂ ਦੱਸਿਆ ਜਾ ਕੇ ਤੁਸੀਂ।
ਇਸ ਚੀਜ਼ ਦੀ ਰੰਜਿਸ਼ ਕੱਢੀ ਗਈ ਤੁਹਾਡੇ ਨਾਲ?
ਹਾਂਜੀ, ਇਹ ਰੰਜਿਸ਼ ਦਾ ਕਰਕੇ ਨੇ ਕੀਤਾ ਇਹਨਾਂ ਨੇ ਆਣ ਕੇ।
ਗੋਲੀ ਪਹਿਲਾਂ ਕਿੰਨਾ ਚਿਰ ਪਹਿਲਾਂ ਚੱਲੀ ਸੀ ਇੱਥੇ?
ਹੋ ਹੀ ਗਿਆ ਤਿੰਨ ਮਹੀਨੇ ਪਹਿਲਾਂ ਚੱਲੀ ਆ।
ਤਿੰਨ ਕੁ ਮਹੀਨੇ ਹੋ ਚੱਲੇ।
ਹਾਂਜੀ, ਤਿੰਨ ਮਹੀਨੇ ਹੋ ਗਏ ਉਹਨਾਂ ਨੂੰ ਪਹਿਲਾਂ ਗੋਲੀ ਚਲਾਈ ਸੀ ਇਹਨਾਂ ਨੇ।
ਉਦੋਂ ਤੁਹਾਡੇ ਲਾਗੇ ਇੱਥੇ ਗੋਲੀ ਚਲਾਈ ਗਈ ਸੀ?
ਇੱਥੇ ਗੋਲੀ ਚੱਲੀ ਸੀਗੀ, ਇਧਰੋਂ ਹੁੰਦੇ ਆਏ ਸੀ, ਇਧਰੋਂ ਪਤਾ ਨਹੀਂ ਕਿੱਧਰੋਂ ਕਿੱਧਰੋਂ ਗੋਲੀ ਚਲਾ ਗਿਆ, ਇੱਕ ਦੂਸਰੀ ਗੋਲੀ ਚਲਾਈ ਆ, ਕੁਛ ਨਹੀਂ ਪਤਾ ਚੱਲਦਾ ਪਿਆ ਕਿੱਧਰੋਂ। ਅਸੀਂ ਆਪਣੇ ਦਰਵਾਜ਼ੇ ਬੰਦ ਕਰਕੇ ਚੱਲ ਗਏ ਸੀਗੇ। ਸਾਨੂੰ ਆਣ ਕੇ ਸਾਰਿਆਂ ਨੇ ਪੁੱਛਿਆ ਇੱਥੇ ਗੋਲੀ ਚੱਲੀ, ਤੁਸੀਂ ਦੱਸੋ, ਘਰ ਦੱਸ ਦਿਓ। ਅਸੀਂ ਘਰ ਮੁੰਡਿਆਂ ਨੂੰ ਦੱਸੇ ਆ, ਉਹਦੀ ਸ਼ੰਨੇ ਦਾ ਕਰਕੇ ਸਾਡੇ ਨਾਲ ਲਗਤਬਾਜ਼ੀ ਕਰਨ ਡਏ ਮੁੰਡੇ ਆਣ ਕੇ।
ਤੇ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ?
ਹਜੇ ਤਾਂ ਅਸੀਂ ਕੁਛ ਹੀ ਨਹੀਂ ਕੀਤੀ ਜੀ।
ਅਜੇ ਕੁਛ ਨਹੀਂ ਕੀਤੀ।
ਮੌਕੇ ਤੇ ਪੁਲਿਸ ਪਹੁੰਚੀ ਸੀ ਇੱਥੇ?
ਨਹੀਂ, ਉਦੋਂ ਆਂਦੇ ਵੀ ਚਾਰ ਵਜੇ ਗਏ ਆ ਅਸੀਂ,
ਨਹੀਂ ਪਹੁੰਚੀ ਜੀ। ਅਸੀਂ ਗਏ ਮੌਕੇ ਤੇ, ਪਰ ਉਹ ਕਹਿੰਦੇ ਸੀ ਤੁਸੀਂ ਆਪਣੇ ਮਨ ਨਾਲ ਜਾਓ, ਮੈਡੀਕਲ ਕਰਵਾਓ ਜਾ ਕੇ, ਫਿਰ ਕਰਵਾਓ, ਫਿਰ ਅਸੀਂ ਆਵਾਂਗੇ।
ਫਿਰ ਹੁਣ ਦਰਖਾਸਤ ਦੇ ਕੇ ਆਏ।
ਹੁਣ ਤੱਕ ਪੁਲਿਸ ਪਹੁੰਚੀ ਇੱਥੇ?
ਪਹੁੰਚੀ ਆ, ਇੱਕ ਵਾਰੀ ਹੁਣ ਪਹੁੰਚ ਕੇ ਗਏ, ਹਜੇ ਹੁਣੇ ਹੋ ਕੇ ਗਏ ਥੋੜੀ ਦੇਰ ਪਹਿਲੇ।
ਇੱਕ ਵਾਰੀ ਤਾਂ ਹੋ ਗਏ ਆ।
ਉਹਨਾਂ ਨੇ ਕੀਤੀ ਗੱਲ, ਕਹਿੰਦੇ ਅਸੀਂ ਜਾਂਦੇ ਹਾਂ, ਕਾਰਵਾਈ ਕਰਾਂਗੇ ਅਸੀਂ।
ਤੇ ਜਿਹੜੇ ਉਹ ਖੋਲ ਆ, ਉਹ ਕਦ- ਉਹ ਉਹ ਹੁਣ
ਉਹ ਲੈ ਗਏ ਨੇ।
ਉਹ ਸਰ ਲੈ ਗਏ ਨੇ ਚੱਕ ਕੇ।
ਗੱਲ ਇਹ ਚਾਰ ਵਜੇ ਆਇਆ ਇਸ ਤਰ੍ਹਾਂ ਅੱਗੇ ਆ ਗਿਆ ਪਹਿਲੋਂ ਕੱਲਾ ਹੀ ਆ ਕੇ ਬੂਹਾ ਖੜਕਾਇਆ, ਅਸੀਂ ਪੁੱਛਿਆ ਕੌਣ ਆ, ਕਹਿੰਦਾ ਮੈਂ ਕੋ ਦੱਸਾਂ ਕੌਣ ਆ, ਤੇ ਅਸੀਂ ਆਵਾਜ਼ ਪਛਾਣ ਲਈ ਵੀ ਸਾਡੇ ਮਹੱਲੇ ਦਾ ਮੁੰਡਾ ਹੀ ਆ। ਆ ਕੇ ਲੱਤਾਂ ਮਾਰ ਕੇ ਬੂਹਾ ਜਿਹੜਾ ਵਾ, ਕੁੰਡੀ ਆਪਣੇ ਆਪ ਹੀ ਖੁੱਲ ਗਈ ਅੰਦਰੋਂ, ਕੁੰਡੀ ਮਾੜੀ ਸੀ ਥੋੜੀ ਜਿਹੀ, ਤੇ ਆ ਕੇ ਤੇ ਮਤਲਬ ਇੱਟ ਵੱਟਾ ਚਲਾਉਣ ਲੱਗ ਪਿਆ ਜੀ ਅੰਦਰ। ਕਹਿੰਦਾ ਕਿ ਮੈਂ ਤੁਹਾਨੂੰ ਭੁੰਨ ਕੇ ਜਾਣਾ ਵਾ।
ਕਿਹੜੀ ਗੱਲੋਂ, ਕੀ ਗੱਲ ਕੀ, ਕੋਈ ਪੁਰਾਣੀ ਰੰਜਿਸ਼ ਹੈ?
ਹਾਂਜੀ, ਉਹ ਮੁੰਡੇ ਨੇ ਘਰ ਦੱਸੇ ਸਾਡੇ ਨੇ ਜਾ ਕੇ, ਇਸੇ ਖੌਰਬਾਜੀ ਦੇ ਵਿੱਚ ਹੀ। ਕਹਿੰਦਾ ਵੀ ਮੈਂ ਤੁਹਾਨੂੰ ਛੱਡਣਾ ਨਹੀਂਗਾ। ਸਾਡੇ ਤੇ ਇੱਟ ਵੱਟਾ ਬਹੁਤ ਚਲਾਇਆ, ਮੋਟਰਸਾਈਕਲ ਦੀ ਤੋੜ ਭੰਨ ਕੀਤੀ। ਅਸੀਂ ਚੌਂਕੀ ਚੱਲ ਗਏ ਆ, ਮੁੜ ਕੇ ਡਰਦੇ ਨੂੰ ਭੱਜ ਗਏ ਆ, ਤੇ ਇਹਨਾਂ ਨੇ ਮਗਰ ਵੇਖਿਆ ਤੇ ਇੱਥੇ ਦੋ ਫੈਲ ਪਤਾ ਨਹੀਂ ਕਦੋਂ ਕੱਢ ਕੇ ਗਏ ਆ। ਇੱਥੇ ਸਾਡੇ ਸਾਹਮਣੇ ਤੇ ਨਹੀਂ ਹੋਈ, ਬਾਅਦ ਚ ਆਏ ਆ, ਤੇ ਇੱਥੇ ਇੱਕ ਇੱਥੇ ਡਿੱਗਾ ਹੋਇਆ ਫੈਲ ਤੇ ਇੱਕ ਇੱਥੇ।
ਦੋ ਫਾਇਰ ਕੀਤੇ?
ਹਾਂ ਹਾਂਜੀ।
ਤੇ ਉਹ ਫਾਇਰ ਜਿਹੜੇ ਉਹ ਕਿੱਥੇ ਹੈਗੇ, ਖੋਲ ਕਿੱਥੇ ਹੈਗੇ?
ਉਹ ਲੈ ਗਏ ਨੇ ਮੈਂ ਚੁੱਕ ਚੁੱਕ ਕੇ।
ਕੌਣ ਲੈ ਕੇ ਗਿਆ ਜੀ?
ਮੁਲਾਜ਼ਮ ਲੈ ਗਏ ਚੁੱਕ ਕੇ।
ਸੱਟ ਪੇਟ ਵੀ ਲੱਗੀ ਗਈ ਜੀ?
ਹਾਂਜੀ, ਸੱਟਾਂ ਫੇਟਾਂ ਵੇਖੋ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਅਸੀਂ ਆਨੇ ਕਹਿੰਦੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਗਾਂਹ ਵੀ ਡਰ ਜੂ।
ਆ ਜਿਹੜੀ ਤੜਕਸਾਰ ਚਾਰ ਕੁ ਵਜੇ ਦੇ ਕਰੀਬ ਸੱਤ ਵਾਰਡ ਦੇ ਫਾਇਰਿੰਗ ਹੋਈ ਹੈ, ਕੀ ਮਾਮਲਾ ਹੈਗਾ ਜੀ?
ਇਹ ਅਸਲ 'ਚ ਗੱਲ ਇਹ ਹੈ ਜੀ, ਬਬਲੀ ਪਤਨੀ ਬੂਟਾ ਸਿੰਘ ਨਵੀਂ ਆਬਾਦੀ ਦੀ ਰਹਿਣ ਵਾਲੀ ਹੈ, ਠੀਕ ਹੈ ਜੀ। ਉਹਨਾਂ ਇੱਕ ਸਾਨੂੰ ਕੰਪਲੇਂਟ ਦਿੱਤੀ ਹੈ ਕੋਈ ਸਾਢੇ ਕੁ ਚਾਰ ਪੰਜ ਵਜੇ ਨਾਲ ਵੀ ਮੇਰੇ ਘਰ ਆ ਕੇ ਇੱਕ ਬੰਦੇ ਦਾ ਨਾਂ ਲਿਆ, ਦੋ ਬੰਦਿਆਂ ਦਾ ਉਹਨੇ, ਵੀ ਮੇਰੇ ਘਰ ਆ ਕੇ ਉਹਨਾਂ ਨੇ ਕੋਈ ਲੜਾਈ ਝਗੜਾ ਕੀਤਾ ਹੈ। ਉਹ ਆਪਣੀ ਕੰਪਲੇਂਟ ਦੇ ਗਏ ਆ। ਉਹਦੇ ਸੱਟ ਲੱਗੀ ਸੀ, ਇੱਕ ਉਹਦੇ ਸੱਟ ਹੀ ਅਹ, ਲ- ਸੱਜੀ ਲੱਤ ਦੀ ਸਰਕੰਜ ਤੇ, ਇੱਕ ਉਹਦੇ ਲੱਤ ਇਹ ਸੱਟ ਹੀ ਉਹਦੇ ਤੇ ਹੱਥ ਦੇ ਉੱਤੇ। ਉਹਨੂੰ ਆਪਾਂ ਮੈਡੀਕਲ ਕਰਾਉਣ ਲਈ ਭੇਜ ਦਿੱਤਾ ਗਿਆ। ਕੰਪਲੇਂਟ ਉਹਨੇ ਸਾਨੂੰ ਦੇ ਗਈ ਆ, ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ ਉਹਦੀ। ਜੋ ਵੀ ਮੈਡੀਕਲ ਚੀਜ਼ਾਂ ਆਉਂਦਾ, ਉਹਦੇ ਮੁਤਾਬਕ ਕਾਰਵਾਈ ਕਰਤੀ ਜਾਏਗੀ। ਉਹਨੇ ਕੰਪਲੇਂਟ ਦੇ ਵਿੱਚ ਆਪਣੀ ਕਿਤੇ ਵੀ ਜਿਹੜੀ ਉਹ ਗੋਲੀ ਦਾ ਬਾਰੇ ਕੋਈ ਜ਼ਿਕਰ ਨਹੀਂ ਕੀਤਾ।
ਪਰ ਸਰ, ਉਹਨਾਂ ਦਾ ਕਹਿਣਾ ਵਾ ਕਿ ਜਦੋਂ ਅਸੀਂ ਚੌਂਕੀ ਗਏ ਆ, ਉਸ ਤੋਂ ਬਾਅਦ ਜਿਹੜੀ ਆ ਫਾਇਰਿੰਗ ਕੀਤੀ ਗਈ ਆ ਤੇ ਅਹ, ਪੁਲਿਸ ਮੁਲਾਜ਼ਮ ਆ ਕੇ ਜਿਹੜੇ ਆ ਅਹ, ਖੋਲ ਤੇ ਦੋ ਜਿੰਦਾ ਕਾਰਤੂਸ ਜਿਹੜੇ ਉਹ ਲੈ ਕੇ ਗਏ।
ਉਹ ਜਿਹੜੀ ਗੱਲ ਉਹਨਾਂ ਕਹੀ ਆ, ਉਹਨੂੰ ਸਾਰੀ ਨੂੰ ਇਨਵੈਸਟੀਗੇਸ਼ਨ ਚ ਲਿਆਂਦਾ ਜਾ ਰਿਹਾ ਆ। ਉਹ ਚੌਂਕੀ ਤੋਂ ਜਾਣ ਤੋਂ ਬਾਅਦ ਫਿਰ ਦੁਬਾਰਾ ਵੀ ਆਏ ਨੇ ਸਾਡੇ ਕੋਲ ਕਿ ਉਹਨਾਂ ਗੋਲੀ ਬਾਰੇ ਕੋਈ ਜ਼ਿਕਰ ਨਹੀਂ ਕੀਤਾ।
ਪਰ ਉਹਨਾਂ ਵੱਲੋਂ ਇੱਕ ਵੀਡੀਓ ਜਿਹੜੀ ਆ ਉਹ ਬਣਾਈ ਗਈ ਆ ਕਿ ਜਿਹੜੇ ਖੋਲ ਜਿਹੜੇ ਨੇ ਤੇ ਜਿੰਦਾ ਕਾਰਤੂਸ ਜਿਹੜੇ ਨੇ ਉਹ ਵਿਖਾਏ ਜਾ ਰਹੇ।
ਉਹ ਜਦੋਂ ਵੀਡੀਓ ਮੇਰੇ ਕੋਲ ਜਾਂ ਉਹਦੇ ਜੋ ਵੀ ਅਥੈਂਟਿਕ ਪ੍ਰੂਫ ਮੇਰੇ ਕੋਲ ਆਏਗਾ, ਜੇਕਰ ਉਹ ਵੀ ਕੋਈ ਗੱਲ ਸਾਹਮਣੇ ਆਏਗੀ ਤਾਂ ਉਹਦੇ ਮੁਤਾਬਕ ਵੀ ਜਿਹੜੀ ਇਹ ਕਾਰਵਾਈ ਕੀਤੀ ਜਾਏਗੀ।
ਬਾਈ ਨੇਮ ਜਿਹੜੀ ਦਰਖਾਸਤ ਦਿੱਤੀ ਗਈ ਆ ਜਾਂ ਫਿਰ ਕੀ ਨਾਮ ਆ ਜੀ ਉਸ ਦਾ?
ਬਾਈ ਨੇਮ ਦਰਖਾਸਤ ਦਿੱਤੀ ਗਈ ਹੈ ਜੀ। ਉਹਦਾ ਨਾਮ ਮੁੰਡਾ ਲੱਭੂ ਜੀ।
ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਜਿਹੜੀ ਆ ਇਹਨਾਂ ਨੇ ਫਾਇਰਿੰਗ ਕੀਤੀ ਸੀ ਉਸੇ ਗਲੀ ਦੇ ਵਿੱਚ ਤੇ ਉਸ ਰੰਜਿਸ਼ ਨੂੰ ਲੈ ਕੇ ਜਿਹੜਾ ਵਾ ਇਹ ਫੇਰ ਜਿਹੜਾ ਵਾ ਅਹ, ਕੀਤਾ ਗਿਆ ਵਾ ਹੁਣ।
ਉਹ ਜਿਹੜੀ ਦੋ ਗਰੁੱਪਾਂ ਦੇ ਵਿੱਚ ਫਾਇਰਿੰਗ ਹੋਈ ਸੀ, ਉਹਦੇ ਵਿੱਚ ਮੁਕੱਦਮਾ ਦਰਜ ਆ। ਮੁਕੱਦਮੇ 'ਚ ਸਾਰੇ ਬੰਦੇ ਗ੍ਰਿਫਤਾਰ ਹੋ ਚੁੱਕੇ ਆ, ਉੱਧਰ ਉੱਧਰ ਹੀ ਸਾਰੇ ਗ੍ਰਿਫਤਾਰ ਹੋ ਚੁੱਕੇ ਆ। ਉਹਨਾਂ ਦੀਆਂ ਬੇਲਾਂ ਵੀ ਕੋਰਟ ਵੱਲੋਂ ਹੋ ਚੁੱਕੀਆਂ ਨੇ, ਮਨਜ਼ੂਰ ਹੋ ਚੁੱਕੀਆਂ।
ਉਸੇ ਰੰਜਿਸ਼ ਨੂੰ ਲੈ ਕੇ ਅੱਜ ਜਿਹੜੀ ਆ ਹੋਇਆ।
ਇਹ ਕੋਈ ਅਜੇ ਅਜੇ ਕੋਈ ਉਹ ਮੈਡੀਕਲ ਰਿਜ਼ਲਟ ਆਉਂਦੇ ਆ, ਉਹਨਾਂ ਦਾ ਬਿਆਨ ਸਾਡੇ ਕੋਲ ਕੀ ਆਉਂਦਾ ਹੈ, ਉਹਦੇ ਮੁਤਾਬਕ ਜਾਂ ਉਹ ਦੱਸਾਂਗੇ ਵੀ ਉਹ ਇਹ ਉਹ ਪੁਰਾਣੀ ਰੰਜਿਸ਼ ਸੀ ਜਾਂ ਕੋਈ ਹੋਰ ਕੋਈ ਇਸ਼ੂ ਪੈਦਾ ਹੋਇਆ।
ਠੀਕ ਹੈ, thank you.
ਤੁਸੀਂ ਦੇਖ ਰਹੇ ਹੋ ਬੀਬੀਸੀ International Radio. Video share ਕਰੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।